ਇੱਕ ਵਾਰ ਇੱਕ ਸ਼ੇਰਨੀ ਨੇ ਆਪਦੇ ਬੱਚੇ ਨੂੰ ਜਨਮ ਦਿੱਤਾ। ਬੱਚੇ ਨੂੰ ਜਨਮ ਦੇਣ ਤੋਂ ਬਾਅਦ ਸ਼ੇਰਨੀ ਦੀ ਮੌਤ ਹੋ ਗਈ। ਤਾਂ ਸ਼ੇਰਨੀ ਦਾ ਬੱਚਾ ਇੱਕ ਭੇਡਾਂ ਦੇ ਵੱਗ ਨਾਲ ਰਲ ਗਿਆ। ਭੇਡਾਂ ਦੇ ਵੱਗ ਨਾਲ ਰਲਣ ਤੋਂ ਬਾਅਦ ਜਿਵੇਂ ਜਿਵੇਂ ਭੇਡਾਂ ਘਾਹ ਵਗੈਰਾ ਖਾਂਦੀਆਂ ਸੀ, ਉਵੇਂ ਜਿਵੇਂ ਸ਼ੇਰਨੀ ਦਾ ਬੱਚਾ ਸੀ ਜਿਹੜਾ, ਉਹ ਘਾਹ ਵਗੈਰਾ ਖਾਣ ਲੱਗ ਗਿਆ। ਉਹਨੂੰ ਮਾਸ ਦਾ, ਮੀਟ ਦਾ ਕੁਝ ਪਤਾ ਨਹੀਂ ਸੀ ਵੀ ਸਾਡੀ ਖੁਰਾਕ ਜਿਹੜੀ ਮੇਨ ਆ ਉਹ ਮਾਸ ਆ, ਅਸੀਂ ਮਾਸ ਖਾਂਦੇ ਆ, ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ ਵੀ ਮੈਂ ਸ਼ੇਰ ਆ। ਉਹਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਤੂੰ ਸ਼ੇਰ ਆ। ਭੇਡਾਂ 'ਚ ਰਹਿ ਕੇ ਉਹਨੇ ਆਪਣੇ ਆਪ ਨੂੰ ਇੱਕ ਭੇਡ ਮੰਨ ਲਿਆ। ਤਾਂ ਇੱਕ ਵਾਰ ਕੀ ਹੋਇਆ, ਇੱਕ ਬੁੱਢਾ ਸ਼ੇਰ ਭੇਡਾਂ ਦੇ ਵੱਗ ਨੂੰ ਦੇਖ ਕੇ ਉਹਨਾਂ ਦਾ ਸ਼ਿਕਾਰ ਕਰਨ ਬਾਰੇ ਸੋਚਣ ਲੱਗਿਆ। ਤਾਂ ਵਿੱਚ ਉਹਨੇ ਦੇਖਿਆ ਵੀ ਇੱਕ ਨੌਜਵਾਨ ਸ਼ੇਰ ਭੇਡਾਂ ਦੇ ਵੱਗ ਦੇ ਵਿੱਚ ਫਿਰਦਾ। ਉਹ ਵੇਖ ਕੇ ਉਹ ਹੈਰਾਨ ਹੋ ਗਿਆ ਵੀ ਇੱਕ ਨੌਜਵਾਨ ਸ਼ੇਰ ਭੇਡਾਂ ਦੇ ਵੱਗ 'ਚ ਫਿਰਦਾ। ਤਾਂ ਪਹਿਲਾਂ ਤਾਂ ਉਹ ਸੋਚੀਂ ਪੈ ਗਿਆ। ਸੋਚੀਂ ਪੈਣ ਤੋਂ ਬਾਅਦ ਉਹਨੇ ਭੇਡਾਂ ਦੇ ਵੱਗ ਦੇ ਉੱਪਰ ਹਮਲਾ ਕੀਤਾ। ਤਾਂ ਭੇਡਾਂ ਸਾਰੀਆਂ ਡਰਦੀਆਂ ਮਾਰੀਆਂ ਭੱਜ ਲੀਆਂ, ਕੋਈ ਇੱਧਰ ਭੱਜੀ, ਕੋਈ ਉੱਧਰ ਭੱਜੀ, ਨਾਲ ਹੀ ਡਰਦਾ ਉਹਨਾਂ ਦੇ ਉਹ ਨੌਜਵਾਨ ਸ਼ੇਰ ਭੱਜ ਲਿਆ। ਤਾਂ ਉਹ ਬੁੱਢੇ ਸ਼ੇਰ ਨੇ ਸਾਰਾ ਕੁਝ ਛੱਡ ਕੇ ਨੌਜਵਾਨ ਸ਼ੇਰ ਨੂੰ ਫੜਿਆ ਤੇ ਉਹਨੂੰ ਪੁੱਛਣ ਲੱਗਿਆ ਵੀ ਤੂੰ ਡਰਦਾ ਕਿਉਂ ਭੱਜਿਆ, ਵੀ ਤੂੰ ਤਾਂ ਆਪ ਇੱਕ ਸ਼ੇਰ ਆ। ਉਹ ਕਹਿੰਦਾ, ਨਹੀਂ, ਮੈਂ ਭੇਡ ਆ। ਤਾਂ ਉਹ ਬੁੱਢਾ ਸ਼ੇਰ ਨੌਜਵਾਨ ਸ਼ੇਰ ਨੂੰ ਇੱਕ ਸਮੁੰਦਰ ਦੇ ਕਿਨਾਰੇ ਤੇ ਲੈ ਗਿਆ, ਪਾਣੀ ਦੇ ਕੋਲੇ ਲੈ ਗਿਆ। ਪਾਣੀ ਦੇ ਵਿੱਚ ਬੁੱਢੇ ਸ਼ੇਰ ਨੇ ਨੌਜਵਾਨ ਸ਼ੇਰ ਨੂੰ ਆਪਦਾ ਮੂੰਹ ਦਿਖਾਇਆ, ਆਪਦਾ ਸਰੀਰ ਦਿਖਾਇਆ, ਫੋਟੋ ਦਿਖਾਈ, ਜਿਵੇਂ ਹੁਣ ਆਪਾਂ ਸ਼ੀਸ਼ੇ ਦੇ ਵਿੱਚ ਦੇਖਦੇ ਹਾਂ, ਵੀ ਦੇਖ, ਤੂੰ ਪਛਾਣ ਆਪਣੇ ਆਪ ਨੂੰ। ਤਾਂ ਉਹ ਦੇਖ ਕੇ ਹੈਰਾਨ ਹੋ ਗਿਆ। ਉਹਦੇ ਦਿਲ ਦੇ ਵਿੱਚ ਪੋਜ਼ਿਟਿਵ ਵਾਈਬ ਆਈ, ਪੋਜ਼ਿਟਿਵ ਸੋਚਣ ਲੱਗਿਆ ਉਹ। ਦਲੇਰੀ, ਉਹਦੇ ਦਿਲ ਦੇ ਵਿੱਚ ਦਲੇਰੀ ਆਈ ਵੀ ਮੈਂ ਵੀ ਇੱਕ ਸ਼ੇਰ ਹਾਂ। ਉਹਨੇ ਸਮੁੰਦਰ ਦੇ ਕੰਢੇ ਤੇ ਖੜ ਕੇ ਦਹਾੜ ਮਾਰੀ। ਸਾਰਾ ਜੰਗਲ ਕੰਬਿਆ ਵੀ ਇੱਕ ਨੌਜਵਾਨ ਸ਼ੇਰ ਦਹਾੜਿਆ। ਨੌਜਵਾਨ ਸ਼ੇਰ ਨੂੰ ਸੁਣ ਕੇ, ਉਹਦੀ ਦਹਾੜ ਸੁਣ ਕੇ ਸਾਰੇ ਜੰਗਲ ਦੇ ਜਾਨਵਰ, ਪੰਛੀ ਸਾਰੇ ਡਰੇ। ਤਾਂ ਉਹ ਸੋਚਣ ਲੱਗਿਆ ਵੀ ਹਾਂ, ਮੈਂ ਸ਼ੇਰ ਆ। ਉਹਨੂੰ ਪਤਾ ਲੱਗ ਗਿਆ ਮੈਂ ਸ਼ੇਰ ਆ, ਵੀ ਮੈਂ ਭੇਡਾਂ 'ਚ ਫਿਰਦਾ ਸੀ ਪਹਿਲਾਂ। ਉਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਹੈ। ਅਸੀਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੇ ਹਾਂ। ਹਰੇਕ ਬੰਦੇ ਦੇ ਵਿੱਚ ਕੋਈ ਨਾ ਕੋਈ ਕੁਆਲਿਟੀ, ਕੋਈ ਨਾ ਕੋਈ ਗੁਣ ਹਰੇਕ ਦੇ ਵਿੱਚ ਹੁੰਦਾ ਹੈ। ਹੁੰਦਾ ਜ਼ਰੂਰ ਆ, ਪਰ ਆਪਾਂ ਉਹਨੂੰ ਉੱਭਰ ਕੇ ਕਿਸੇ ਦੇ ਸਾਹਮਣੇ ਨਹੀਂ ਲੈ ਕੇ ਆਉਂਦੇ। ਆਪਾਂ ਨੂੰ ਆਪਣੇ ਮਨ ਦੇ ਵਿੱਚ ਇਹ ਹੁੰਦਾ ਵੀ ਸਾਹਮਣੇ ਵਾਲਾ ਬੰਦਾ ਯਾਰ ਪੜ੍ਹਿਆ ਲਿਖਿਆ, ਆਪਾਂ ਉਹਦੇ ਨਾਲ ਕਿਵੇਂ ਗੱਲ ਕਰਾਂਗੇ। ਹਰੇਕ ਇਨਸਾਨ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਕੌਨਫੀਡੈਂਸ ਦੀ ਕਮੀ ਹੈ। ਹੈਗੇ ਆਪਾਂ ਸ਼ੇਰ ਹੀ ਆ, ਪਰ ਆਪਣੇ ਆਪ ਨੂੰ ਆਪਾਂ ਭੇਡਾਂ ਸਮਝੀ ਬੈਠੇ ਆ। ਜਿਹੋ ਜਿਹਾ ਆਪਾਂ ਸੋਚੀ ਜਾਂਦੇ ਆ ਦੋਸਤੋ, ਉਹੋ ਜਿਹਾ ਆਪਣੇ ਨਾਲ ਹੋਈ ਜਾਂਦਾ ਹੈ।
ਸੋ ਆਪਾਂ ਸਾਰੇ ਇਨਸਾਨ ਆ, ਥੋੜਾ ਪੋਜ਼ਿਟਿਵ ਸੋਚੋ, ਚੰਗਾ ਸੋਚੋ, ਚੰਗਾ ਹੀ ਹੋਊਗਾ। ਜੇ ਆਪਾਂ ਬੈਠਿਆਂ ਨੇ ਘਰੇ ਸੋਚੀ ਜਾਣਾ ਵੀ ਨਹੀਂ, ਆਹ ਨਹੀਂ ਆਪਾਂ ਕਰ ਸਕਦੇ, ਆਪਾਂ ਆਹ ਨਹੀਂ ਕਰ ਸਕਦੇ, ਇਨਸਾਨ ਕਰ ਕੀ ਨਹੀਂ ਸਕਦਾ? ਸਭ ਕੁਝ ਕਰ ਸਕਦਾ। ਜਹਾਜ਼ ਬਣਾਉਣ ਵਾਲਾ ਵੀ ਇਨਸਾਨ ਆ ਤੇ ਜਹਾਜ਼ ਨੂੰ ਉਡਾਉਣ ਵਾਲਾ ਵੀ ਇਨਸਾਨ ਆ। ਆਪਣੇ ਜਿਹੜੇ ਪਹਿਲਾਂ ਆਪਣੇ ਬਜ਼ੁਰਗ, ਪੜਦਾਦੇ, ਦਾਦੇ ਪੜਦਾਦੇ ਹੁੰਦੇ ਸੀ, ਜਦੋਂ ਜਹਾਜ਼ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ ਸੀ, ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਵੀ ਇਨਸਾਨ ਹਵਾ ਦੇ ਵਿੱਚ ਵੀ ਉੱਡ ਸਕਦਾ। ਪਰ ਇਨਸਾਨ ਦੇ ਵਿੱਚ ਇੰਨੀ ਕੁ ਸ਼ਕਤੀ ਆ, ਉਹ ਕੁਝ ਵੀ ਕਰ ਸਕਦਾ, ਉਹਦੇ ਵਾਸਤੇ ਸਾਰਾ ਕੁਝ ਸੰਭਵ ਹੈ। ਸੋ ਆਪਾਂ ਸ਼ੇਰ ਆ, ਸ਼ੇਰਾਂ ਵਾਂਗੂ ਸੋਚੋ, ਭੇਡਾਂ ਵਾਂਗੂ ਨਾ ਸੋਚੋ। ਜੇ ਕਹਾਣੀ ਵਧੀਆ ਲੱਗੀ ਆ ਤਾਂ ਸ਼ੇਅਰ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਸਬਸਕ੍ਰਾਈਬ ਕਰਿਓ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।